ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਜੋ ਕਿ ਸਾਡੇ ਨਗਰ ਵਿੱਚ, ਸਾਡੇ ਵਿਹੜੇ ਵਿੱਚ ਡਾਕਟਰ ਮੈਡਮ ਪ੍ਰਿਗਿਆ ਜੈਨ ਜੀ, SSP Faridkot ਪਹੁੰਚੇ ਹਨ। ਉਹਨਾਂ ਦਾ ਇੱਥੇ ਪਹੁੰਚਣ ਤੇ ਬਾਈ ਨਿੰਦਰ ਘੁਗਿਆਣਵੀ ਜੀ, ਸਮੂਹ ਨਗਰ ਪੰਚਾਇਤ, ਸਮੂਹ ਨਗਰ ਵੱਲੋਂ ਜੀ ਆਇਆਂ, ਮੋਸਟ welcome, ਤਾੜੀਆਂ ਨਾਲ ਸਵਾਗਤ ਕਰੋ ਜੀ।
ਸ਼ੁਕਰੀਆ ਅਮਰਜੀਤ ਜੀ। ਔਰ ਮੈਡਮ ਡਾਕਟਰ ਪ੍ਰਿਗਿਆ ਜੈਨ, IPS, SSP ਸਾਹਿਬ ਫਰੀਦਕੋਟ, ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜੇ ਨਵੇਂ ਇਹਨੀਂ ਦਿਨੀਂ ਆਫੀਸਰ ਪੰਜਾਬ 'ਚ ਕਾਰਜਸ਼ੀਲ ਹੈ ਵੱਖ-ਵੱਖ ਜ਼ਿਲ੍ਹਿਆਂ 'ਚ, ਡਾਕਟਰ ਪ੍ਰਿਗਿਆ ਜੈਨ ਦਾ ਨਾਮ ਉਹਨਾਂ 'ਚ ਸਿਰ ਕੱਢਵਾਂ ਹੈ। ਬੜੀ ਮਿਹਨਤ, ਲਿਆਕਤ, ਇਮਾਨਦਾਰੀ ਤੇ ਦਿਆਨਤਦਾਰੀ। ਫਾਜ਼ਿਲਕਾ ਵੀ SSP ਰਹੇ ਆ, ਫਿਰ ਬਾਬਾ ਫਰੀਦ ਜੀ ਦੀ ਧਰਤੀ ਤੇ ਆ ਗਏ। ਔਰ ਤੁਸੀਂ ਦੇਖ ਹੀ ਰਹੇ ਪਿਛਲੇ ਦਿਨਾਂ 'ਚ ਕਾਫੀ ਸਖਤੀ ਕੀਤੀ ਹੈ ਤੇ ਹੋਰ ਵੀ ਅਸੀਂ ਆਸ ਕਰਦੇ ਹਾਂ ਕਿ ਸਮਾਜ ਦੇ ਵਿੱਚ ਅਫੜਾ ਤਫੜੀ ਨੂੰ ਰੋਕਣ ਵਾਸਤੇ ਹੋਰ ਵਧੀਆ ਬਾਬਾ ਫਰੀਦ ਦੀ ਮਿਹਰ ਰਹੂਗੀ। ਇੱਥੇ ਜਿਹੜਾ ਵੀ ਬਾਬਾ ਫਰੀਦ ਦੀ ਧਰਤੀ ਤੇ ਸੇਵਾ ਕਰਕੇ ਗਿਆ, ਭਾਵੇਂ IAS ਸੀ, ਭਾਵੇਂ IPS ਸੀ ਜਾਂ ਹੋਰ ਸ਼ੋਬੇ 'ਚੋਂ ਸੀ, ਉਹਦੀ ਹਮੇਸ਼ਾ ਹੀ ਬਾਬਾ ਫਰੀਦ ਜੀ ਬੱਲੇ ਬੱਲੇ ਰੱਖਦੇ ਆ। ਤਾਂ ਮੈਡਮ ਜੀ, ਤੁਹਾਡਾ ਸਾਡੇ ਘਰ ਗਰੀਬ ਖਾਨੇ ਚ ਆਉਣ ਤੇ ਸਵਾਗਤ ਹੈ। ਔਰ ਇੱਥੇ ਮੈਂ ਸਮਝਦਾ ਕਿ ਇਹ ਧਰਤੀ ਕਾਰਨ ਹੁੰਦਾ, ਬੰਦੇ ਕਾਰਨ ਨਹੀਂ ਹੁੰਦਾ। ਕੋਈ DIG, SSP, ਲਿਖਾਰੀ, ਕਲਾਕਾਰ, ਜੱਜ ਸਾਹਿਬਾਨ, ਕੈਨੇਡਾ, ਅਮਰੀਕਾ, ਪ੍ਰਵਾਸੀ, ਪਤਾ ਨਹੀਂ ਰੋਜ਼ ਕਿੰਨੀਆਂ ਇੱਥੇ ਹਸਤੀਆਂ ਆਉਂਦੀਆਂ। ਤੇ ਇਹ ਇੰਨੇ ਕੁ ਬੰਦੇ ਮੈਂ ਜ਼ਿਆਦੇ ਕੁਆਲਿਟੀ ਤੇ ਕੁਆਂਟਿਟੀ, ਮੈਂ ਕੁਆਂਟਿਟੀ ਨਾਲੋਂ, ਜਿਵੇਂ ਅਮਰਜੀਤ ਨੇ ਦੱਸਿਆ, ਕੁਆਲਿਟੀ, ਇੰਨੇ ਕੁ ਸੱਜਣ ਜਿਵੇਂ ਘਰ ਦੇ ਮੈਂਬਰ ਬੈਠੇ ਹੁੰਦੇ ਆ, 70-75 ਬੰਦਿਆਂ ਦੀ ਮੈਂ ਲਿਸਟ ਬਣਾਈ ਹੁੰਦੀ ਹੈ ਤੇ ਉਸ ਢੰਗ ਨਾਲ ਫਿਰ ਮੈਂ ਇਹ ਇਕੱਠੇ ਕਰਦੇ ਹਾਂ। ਜ਼ਿਆਦੇ ਲੋਕਾਂ ਨੂੰ ਗੱਲ ਪੁੱਜਦੀ ਕਰਨ ਵਾਸਤੇ ਥੋੜ੍ਹੇ ਲੋਕਾਂ ਦੀ ਲੋੜ ਹੁੰਦੀ ਹੈ। ਤਾਂ 70-75 ਬੰਦੇ ਹਰ ਵਾਰੀ ਅਸੀਂ ਹਰ ਫੰਕਸ਼ਨ। ਤਾਂ ਸਾਡੇ ਧੰਨ ਭਾਗ ਕਿ ਪਿਤਾ ਜੀ ਦਾ ਅਸੀਂ ਪੁਰਸਕਾਰ ਹਰ ਸਾਲ, ਪਿਛਲੀ ਵਾਰੀ ਰਾਜਪਾਲ ਸਿੰਘ ਸੰਧੂ ਸਾਹਿਬ SSP ਸੀ, ਉਹਨਾਂ ਨੂੰ ਦਿੱਤਾ ਸੀ। ਫਿਰ ਉਸ ਤੋਂ ਪਹਿਲਾਂ ਸ਼੍ਰੀ ਰਵੀ ਭਗਤ ਜੀ ਸਾਡੇ DC ਸੀ ਫਰੀਦਕੋਟ, ਉਹਨਾਂ ਨੂੰ ਦਿੱਤਾ ਸੀ। ਤੋ ਇਸ ਤਰ੍ਹਾਂ ਵਰੁਣ ਰੋਜਮ ਸਾਡੇ IAS, ਉਹਨਾਂ ਨੂੰ ਦਿੱਤਾ ਸੀ। ਤੋ ਵਿਕਰਮਜੀਤ ਦੁੱਗਲ ਸਾਡੇ, ਉਹ ਤਾਂ ਰਿਸ਼ਤੇਦਾਰ ਹੈ, ਨਾਨਕੇ ਕਹਿ ਸਕਦੇ ਉਹਨਾਂ ਦੇ, ਉਹਨਾਂ ਨੂੰ ਦਿੱਤਾ ਸੀ। ਤੇ ਤੁਹਾਨੂੰ ਵੀ ਅਸੀਂ ਇਸ ਮਾਣ ਨਾਲ ਨਿਵਾਜ ਰਹੇ ਹਾਂ। ਤੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਡਾਕਟਰ ਪ੍ਰਿਗਿਆ ਜੈਨ ਹੋਰਾਂ ਦਾ ਵਿਅਕਤੀਤਵ ਜਿਹੜਾ ਹੈ, ਖਾਸ ਕਰਕੇ ਉਹ ਬੜਾ ਹੀ ਪ੍ਰਭਾਵਸ਼ਾਲੀ ਹੈ। ਆਹ ਟਰੈਕਟਰ ਵਾਲੇ ਨੂੰ ਕਹਿ ਦਈਂ ਥੋੜ੍ਹਾ ਅੱਗੇ ਲੰਘ ਜੂ ਜਾਂ ਆਪਦਾ ਦੇਖ ਲਓ। ਆਓ ਤੇ ਇੱਧਰ ਆ ਜਾਓ, ਤੁਸੀਂ ਇੱਥੇ ਹੀ ਆ ਜਾਓ।
ਜਿੱਥੇ ਜਿੱਥੇ ਵੀ ਇਹਨਾਂ ਨੇ ਟ੍ਰੇਨਿੰਗ ਕੀਤੀ ਸ਼ੁਰੂ 'ਚ, ਭਾਵੇਂ ਉਹ ਬਰਨਾਲਾ ਸੀ ਜਾਂ ਹੋਰ ਸ਼ਹਿਰ ਸੀ, ਵੱਖ-ਵੱਖ ਥਾਵਾਂ ਤੇ ਆਪਣੀ ਛਾਪ ਛੱਡੀ। ਇੱਕ ਤਾਂ ਸੁਭਾਅ ਦੇ ਵਿੱਚ ਇੰਨਾ ਆਪਣਾਪਨ ਹੈ। ਦੂਜਾ, ਇੱਕ ਦਿਨ ਜਦੋਂ ਸ਼ੁਰੂ 'ਚ ਅਸੀਂ ਮਿਲੇ ਤੇ ਮੈਂ ਹਿੰਦੀ 'ਚ ਗੱਲ ਕਰਨ ਲੱਗ ਗਿਆ। ਮੈਨੂੰ ਕਹਿੰਦੇ, "ਤੁਸੀਂ ਪੰਜਾਬੀ ਕਿਉਂ ਨਹੀਂ ਬੋਲਦੇ? ਇਹ ਐਂ ਲੱਗਦਾ ਵੀ ਜਿਵੇਂ ਹੁਣੇ ਪਿੰਡ 'ਚੋਂ ਆਏ ਹੋਣ।" ਹਾਲਾਂਕਿ ਯੂਪੀ ਦੇ ਬਾਗਪਤ ਨਾਲ ਸੰਬੰਧਿਤ ਨੇ, ਪਰ ਇੱਕ ਅਫਸਰ ਵੱਲੋਂ ਉਸ ਸਟੇਟ 'ਚ ਇਹ ਕਾਨੂੰਨ ਹੁੰਦਾ ਕਿ ਪਹਿਲਾਂ ਉੱਥੋਂ ਦੀ ਭਾਸ਼ਾ ਪਾਸ ਕਰਨੀ ਪੈਂਦੀ ਹੈ। ਤੇ ਇਹਨਾਂ ਨੇ ਇੰਨੀ ਛੋਟੀ ਉਮਰ 'ਚ ਇੰਨੀ ਸੋਹਣੀ ਪੰਜਾਬੀ ਸਿੱਖੀ ਤੇ ਦਫ਼ਤਰ 'ਚ ਵੀ ਪੰਜਾਬੀ ਵਾਲਾ ਮਾਹੌਲ ਹੀ ਹੁੰਦਾ ਇਹਨਾਂ ਦੇ ਜਦੋਂ ਵੀ ਵੇਖੀਦਾ। ਤਾਂ ਸਾਰੇ ਪਤਵੰਤੇ ਸਾਡੇ।
ਘੁਗਿਆਣਾ ਪਿੰਡ ਦੇ ਸਾਰੇ ਨਿਵਾਸੀ, ਨਿੰਦਰ ਭਾਈ, ਮਾਤਾ ਜੀ, ਅੱਜ ਸੰਡੇ ਨੂੰ ਸਪੈਸ਼ਲੀ ਮੈਂ ਇੱਥੇ ਇਸ ਲਈ ਆਈ ਹਾਂ ਕਿਉਂਕਿ ਇੰਨੇ ਮਾਣ ਔਰ ਸਤਿਕਾਰ ਨਾਲ ਨਿੰਦਰ ਭਾਈ ਨੇ ਮੈਨੂੰ ਇਨਵਾਈਟ ਕੀਤਾ ਸੀ। ਸੋ ਮੈਂ ਫਿਰ ਆਈ ਥਾਟ ਕਿ ਨਹੀਂ, I should go. ਔਰ ਰਸਤੇ 'ਚ ਜਦੋਂ ਆਪਾਂ ਇੱਥੇ ਆ ਰਹੇ ਸੀ, ਸੋ my daughter, she was asking me ਕਿ "ਮਮਾ, ਕਿਸ ਚੀਜ਼ ਦਾ ਅਵਾਰਡ ਮਿਲਦਾ ਪਿਆ ਤੁਹਾਨੂੰ?" ਮੈਂ ਕਿਹਾ, "ਬੇਟਾ, ਮੈਨੂੰ ਵੀ ਨਹੀਂ ਪਤਾ ਕਿਸ ਚੀਜ਼ ਦਾ ਅਵਾਰਡ ਹੈ।" ਇਹ ਜਿਹੜਾ ਇੱਕ ਸਨੇਹ ਅਸੀਂ ਕਹਿੰਦੇ ਹਾਂ ਹਿੰਦੀ 'ਚ, ਜਿੰਨਾ ਇੱਕ ਪਿਆਰ ਔਰ ਜਿੰਨਾ ਸਤਿਕਾਰ, ਇਹ ਸਭ ਤੋਂ ਵੱਡਾ ਰਿਵਾਰਡ ਹੈ। ਔਰ ਜਿੰਨਾ ਇੱਕ ਫਰੀਦਕੋਟ ਨੇ ਜਿਤਨਾ ਮਾਣ ਮੈਨੂੰ ਬਖਸ਼ਿਆ, ਜਿੰਨਾ ਅਸੀਂ ਇੱਥੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਤੇ ਉਹਦਾ ਇੱਕ ਰਿਸਪੌਂਸ ਔਰ ਇੱਕ ਪੋਜ਼ਿਟਿਵ ਰਿਸਪੌਂਸ ਜਦੋਂ ਪੁਲਿਸ ਨੂੰ ਮਿਲਦਾ, ਸਾਨੂੰ ਜਿਹੜੀ ਹੱਲਾਸ਼ੇਰੀ ਤੁਹਾਡੇ ਵੱਲੋਂ ਮਿਲਦੀ ਹੈ, ਉਹਦੇ ਨਾਲੋਂ ਸਾਡਾ ਜਿਹੜਾ ਇੱਕ ਹੌਸਲਾ ਹੈ, ਉਹ ਹੋਰ ਦੁੱਗਣਾ ਹੋ ਜਾਂਦਾ ਹੈ। ਔਰ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਪੂਰੀ ਫਰੀਦਕੋਟ ਪੁਲਿਸ, ਮੇਰੀ ਸਾਰੀ ਟੀਮ, ਸਾਰੇ ਸਾਡੇ ਗਜ਼ਟਿਡ ਆਫੀਸਰਸ, ਸਾਡੇ ਸਾਰੇ SHOs, ਹੁਣ ਇਸ ਗੱਲ ਦਾ ਬਹੁਤ ਮਾਣ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਅਸੀਂ ਫਰੀਦਕੋਟ ਪੁਲਿਸ ਟੀਮ ਦਾ ਇੱਕ ਹਿੱਸਾ ਹਾਂ। ਔਰ ਉਹ 'ਚ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ, ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਸਾਡੇ ਤੱਕ ਤੁਸੀਂ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਸੀਂ ਲੈ ਕੇ ਆਉਂਦੇ ਹੋ ਤਾਂ ਕਿ ਅਸੀਂ ਕੁਝ ਪਿੰਡ ਵਾਸਤੇ, ਅਸੀਂ ਫਰੀਦਕੋਟ ਵਾਸਤੇ ਕੁਝ ਅਸੀਂ ਚੰਗਾ ਕਰ ਪਾਈਏ। ਇੱਥੇ ਬੱਚੀਆਂ ਬੈਠੀਆਂ ਹੈਗੀਆਂ, ਤਾਂ ਮੈਂ ਬੇਸਿਕਲੀ ਪੀਹੂ ਨੂੰ, she is my daughter, ਤਾਂ ਮੈਂ ਇਹਨੂੰ ਇੱਥੇ ਇਸ ਲਈ ਵੀ ਲੈ ਕੇ ਆਈ ਕਿ ਮੈਂ ਉਹਨੂੰ ਦਿਖਾਣਾ ਚਾਹੁੰਦੀ ਸੀ ਕਿ ਪਿੰਡ ਕਿੱਦਾਂ ਦੇ ਹੁੰਦੇ ਹੈ ਔਰ ਸਾਡੀ ਜਿਹੜੀ ਕਲਚਰ ਹੈ ਉਹ ਕਿਵੇਂ ਦੀ ਕਲਚਰ ਹੁੰਦੀ ਹੈ। ਸੋ ਰਸਤੇ 'ਚ ਜਦੋਂ ਅਸੀਂ ਆ ਰਹੇ ਸੀ, so she was asking me a lot of questions. ਛੋਟੀ ਛੋਟੀ ਚੀਜ਼ਾਂ ਉਹ ਦੇਖ ਕੇ, ਜਿਹੜੇ ਦਿੱਲੀ ਵਾਲੇ ਬੱਚੇ ਹੁੰਦੇ ਆ, ਉਹਨਾਂ ਨੂੰ ਇਹ ਐਟਮੋਸਫੇਅਰ ਬਹੁਤਾ ਮਿਲਦਾ ਨਹੀਂ ਹੈ। ਸੋ ਇਹ ਮੈਂ ਤੁਹਾਨੂੰ ਵੀ ਮੈਂ ਇਹੀ ਚੀਜ਼ ਸੁਜੈਸਟ ਕਰਾਂਗੀ ਕਿ ਜਿਹੜੀ ਆਪਣੀ ਕਲਚਰ ਹੈ, ਜਿਹੜਾ ਆਪਣਾ ਸੱਭਿਆਚਾਰ ਹੈ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ, ਕਿਉਂਕਿ ਅੱਗੇ ਜਦੋਂ ਉਹ ਬੜੇ ਹੋ ਜਾਣਗੇ, 30, 35, 40 ਸਾਲ, ਹੋ ਸਕਦਾ ਹੈ ਕੋਈ US 'ਚ ਜਾ ਕੇ ਸੈਟਲ ਹੋਏ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ। ਕੋਸ਼ਿਸ਼ ਇਹੀ ਕਰੀਏ ਕਿ ਆਪਾਂ ਇੱਥੇ ਹੀ ਸੈਟਲ ਹੋਈਏ, ਬਟ ਅਗਰ ਉਹਨਾਂ ਨੂੰ ਉੱਥੇ ਜਾਣਾ ਪੈਂਦਾ ਹੈ ਤਾਂ ਉਹਨਾਂ ਨੂੰ ਇਹ ਗੱਲ ਜ਼ਰੂਰ ਯਾਦ ਰਹੇ ਕਿ ਅਸੀਂ ਕਿੱਥੋਂ ਆਏ ਨੇ।
ਉਹ ਚੀਜ਼ ਜਦੋਂ ਸਾਨੂੰ ਯਾਦ ਰਹਿੰਦੀ ਹੈ, ਤਾਂ ਭਾਵੇਂ ਉਹ ਜੋ ਵੀ ਕੰਮ ਕਰਨਗੇ, ਕਿਤੇ ਵੀ ਕਰਨਗੇ, ਉਹਨਾਂ ਦੇ ਮਨ 'ਚ ਜਿਹੜਾ ਇੱਕ, ਜਿਹਨੂੰ ਕਹਿੰਦੇ ਇੱਕ ਇਮੋਸ਼ਨਲ ਇੰਟੈਲੀਜੈਂਸ ਹੁੰਦੀ ਹੈ ਇੱਕ ਵਰਡ, ਕਿ ਸਾਹਮਣੇ ਵਾਲਾ ਬੰਦਾ ਤੁਹਾਡੇ ਕੋਲ ਆਇਆ ਹੈ, ਉਹ ਤੁਹਾਡੇ ਤੋਂ ਕੀ ਐਕਸਪੈਕਟ ਕਰਦਾ ਹੈ ਔਰ ਅਗਰ ਤੁਸੀਂ ਉਹਦੀ ਥਾਂ ਤੇ ਹੁੰਦੇ ਤਾਂ ਕੀ ਹੁੰਦਾ। ਜਿਸ ਦਿਨ ਅਸੀਂ ਇਹ ਸੋਚ ਲੈਂਦੇ ਹਾਂ, ਤਾਂ ਫਿਰ ਸਾਡੀ ਵਰਕਿੰਗ ਜੋ ਹੈ ਕਿਸੇ ਵੀ ਪ੍ਰੋਫੈਸ਼ਨ 'ਚ, ਉਹ ਇੱਕ ਅਲੱਗ ਲੈਵਲ ਤੇ ਚਲੀ ਜਾਂਦੀ ਹੈ। ਤਾਂ ਅਸੀਂ ਇੱਥੇ ਜਿਹੜੀ ਪੁਲਿਸਿੰਗ ਤੋਂ ਚਲੋ ਇੱਕ ਸਾਡਾ ਪ੍ਰੋਫੈਸ਼ਨ ਹੈ, ਬਟ ਜਿਹੜੇ ਅਸੀਂ ਇੱਥੇ ਰਿਸ਼ਤੇ ਬਣਾ ਕੇ ਜਾਂਦੇ ਹਾਂ, ਸਾਡੀ ਤੇ ਪੋਸਟਿੰਗਸ IPS ਅਫਸਰਾਂ ਦੀ ਵੱਖ-ਵੱਖ ਥਾਵਾਂ ਤੇ ਹੁੰਦੀ ਹੈ, ਬਟ ਜਿਹੜੇ ਹੁਣ ਅੱਜ ਅਸੀਂ ਇੱਥੇ ਰਿਸ਼ਤੇ ਬਣਾ ਕੇ ਜਾ ਰਹੇ ਹਾਂ, ਉਹ ਅਸੀਂ ਅਗਲੇ 30 ਸਾਲਾਂ ਤੱਕ ਸਾਡੇ ਨਾਲ ਚੱਲਦੇ ਨੇ ਔਰ ਇਹੀ ਸਾਡੀ ਕਮਾਈ ਹੁੰਦੀ ਹੈ, ਕਿਉਂਕਿ ਸਾਡੇ ਪਿੰਡ ਤੋਂ ਪਿੱਛੇ ਰਹਿ ਜਾਂਦੇ ਆ, ਸਾਡੇ ਪਰਿਵਾਰ ਪਿੱਛੇ ਰਹਿ ਜਾਂਦੇ ਆ, ਅਸੀਂ ਆ ਨਹੀਂ ਸਕਦੇ, ਜਾ ਨਹੀਂ ਸਕਦੇ, ਤਾਂ ਇੱਥੋਂ ਹੀ ਅਸੀਂ ਸਾਰਾ ਉਹ ਸਨੇਹ ਔਰ ਪਿਆਰ ਇਕੱਠਾ ਕਰਦੇ ਨੇ। ਇੱਕ ਜਿੱਦਾਂ ਨਿੰਦਰ ਭਾਈ ਨੇ ਕਿਹਾ, I would like to specially compliment him ਕਿ ਕੈਸੇ, ਕਿੱਦਾਂ ਇੱਕ ਬਿਲਕੁਲ ਜ਼ਮੀਨੀ ਲੈਵਲ ਤੋਂ ਇੱਕ ਬੰਦਾ ਪਿੰਡ 'ਚ ਰਹਿ ਕੇ, ਪਿੰਡ 'ਚ ਪੜ੍ਹ ਕੇ, ਅੱਗੇ ਲਾਈਫ 'ਚ ਸੈਟਬੈਕਸ ਵੀ ਬਹੁਤ ਆਏ ਔਰ ਕਿੱਦਾਂ he has made a mark for himself, ਯਾਨੀ ਆਪਣਾ ਵੀ ਨਾਮ ਇਹਨਾਂ ਨੇ ਇੱਕ ਬਣਾਇਆ, ਆਪਣੇ ਪਿੰਡ ਨੂੰ ਇਹਨਾਂ ਨੇ ਇੰਨਾ ਸਨਮਾਨ ਦਵਾਇਆ, ਪੰਜਾਬ ਨੂੰ ਇਹਨਾਂ ਨੇ ਇੰਨਾ ਸਨਮਾਨ ਦਵਾਇਆ ਵੱਡੇ ਵੱਡੇ ਲੈਵਲ ਤੇ। ਤਾਂ ਇਹ 'ਚੋਂ ਸਾਨੂੰ ਇਹੀ ਗੱਲ ਸਿੱਖਣੀ ਚਾਹੀਦੀ ਹੈ, ਬੱਚਿਆਂ ਨੂੰ ਸਪੈਸ਼ਲੀ ਮੈਂ ਕਹਾਂਗੀ ਕਿ ਸੁਪਨੇ ਦੇਖੋ, nothing is impossible, you should dream. ਔਰ ਸੁਪਨੇ ਦੇਖ ਕੇ ਫਿਰ ਸਿਰਫ ਉਤਨਾ ਕਾਫੀ ਨਹੀਂ ਹੈ, ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਮਿਹਨਤ ਔਰ ਕਿਸ ਡਾਇਰੈਕਸ਼ਨ 'ਚ ਮਿਹਨਤ ਕਰਨੀ ਹੁੰਦੀ ਹੈ। So he is a fine example ਕਿ ਕਿੱਦਾਂ ਅਸੀਂ ਜਦੋਂ ਅਣਥੱਕ ਮਿਹਨਤ ਕਰਦੇ ਹਾਂ, ਕੋਈ ਵੀ ਕੰਮ ਕਰੋ, ਉਹ 'ਚ ਮਿਹਨਤ ਨਾਲ, ਇਮਾਨਦਾਰੀ ਤੇ ਨੇਕ ਨੀਅਤ ਨਾਲ ਅਗਰ ਅਸੀਂ ਕਰਾਂਗੇ ਤਾਂ ਅਸੀਂ ਕਿਤੇ ਵੀ ਪਹੁੰਚ ਸਕਦੇ ਨੇ। Nothing is impossible. ਮੈਂ ਇੱਕ IPS ਅਫਸਰ ਬਣ ਕੇ ਬੈਠੀ ਹਾਂ ਤੁਹਾਡੇ ਸਾਹਮਣੇ, ਤਾਂ ਫਿਰ ਇਹਦੇ ਪਿੱਛੇ ਵੀ ਸਿਰਫ ਦੋ ਤਿੰਨ ਹੀ ਚੀਜ਼ਾਂ ਸੀਗੀਆਂ ਕਿ ਇੱਕ तो नेक नीयत के साथ ਔਰ ਇੱਕ ਬਹੁਤ ਇੱਕ ਸਹੀ ਡਾਇਰੈਕਸ਼ਨ 'ਚ ਜਦੋਂ ਅਸੀਂ ਮਿਹਨਤ ਕਰਦੇ ਹਾਂ ਤੇ we reach at some place. ਉਹੀ ਕੋਸ਼ਿਸ਼ ਅਸੀਂ ਕਰਦੇ ਹਾਂ ਕਿ ਡੇ ਟੂ ਡੇ ਆਪਣੀ ਇੱਕ ਵਰਕਿੰਗ 'ਚ ਵੀ ਅਸੀਂ ਲੈ ਕੇ ਆਈਏ ਔਰ ਡੇਲੀ ਪਰਮਾਤਮਾ ਦਾ ਅਸੀਂ ਉਹਨਾਂ ਦੀ ਅਰਦਾਸ ਕਰਦੇ ਨੇ ਕਿ ਸਾਨੂੰ ਸਹੀ ਰਾਹ ਉਹ ਦਿਖਾਏ। ਔਰ ਇੱਥੇ ਸਾਨੂੰ ਇੰਨਾ ਮਾਣ ਬਖਸ਼ਣ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਐਂਡ ਮੇਰੇ ਵੱਲੋਂ ਅਗਰ ਕੁਝ ਵੀ ਮੈਂ ਕਰ ਪਾਵਾਂ ਪਿੰਡ ਵਾਸਤੇ ਜਾਂ ਇੱਥੇ ਤੁਹਾਡੇ ਸਾਰਿਆਂ ਵਾਸਤੇ, ਤਾਂ ਤੁਸੀਂ ਕਾਈਂਡਲੀ ਮੇਰੇ ਕੋਲ ਜ਼ਰੂਰ ਆਓ। Thank you.